ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਤਸਵੀਰਾਂ ਦੇਖ ਕੇ ਤੁਸੀਂ ਵੀ ਸੋਚ ਰਹੇ ਹੋਵੋਗੇ ਕਿ ਸ਼ਾਇਦ ਭਾਰਤ ਪਾਕਿਸਤਾਨ ਦੀਆਂ ਜੰਗ ਦੀਆਂ ਤਸਵੀਰਾਂ ਹਨ ਜਾਂ ਫਿਰ ਸਰਹੱਦ ਤੇ ਕਿਸੇ ਪਾਕਿਸਤਾਨੀ ਚੌਂਕੀ ਤੇ ਭਾਰਤ ਦੇ ਫੌਜੀਆਂ ਨੇ ਕਬਜ਼ਾ ਕਰ ਲਿਆ ਹੋਵੇਗਾ। ਤਸਵੀਰਾਂ ਵਿੱਚ ਵਰਦੀਆਂ ਤੇ ਗੋਲੀਆਂ ਤੇ ਬੰਬਾਂ ਵਿੱਚ ਭਾਰਤੀ ਫੌਜੀ ਜਿਵੇਂ ਸਾਰੇ ਦੁਸ਼ਮਣ ਦੇਸ਼ ਦੇ ਫੌਜੀਆਂ ਨੂੰ ਮਾਰ ਕੇ ਦੁਸ਼ਮਣ ਦੀ ਚੌਂਕੀ ਤੇ ਕਬਜ਼ਾ ਕਰਦੇ ਦਿਖਾਈ ਦੇ ਰਹੇ ਹਨ। ਦਰਅਸਲ ਇਹ ਤਸਵੀਰਾਂ ਬਟਾਲਾ ਵਿੱਚ ਲੱਗੇ ਇੱਕ ਐਨਸੀਸੀ ਕੈਂਪ ਦੀਆਂ ਹਨ, ਜਿਸ ਵਿੱਚ ਐਨਸੀਸੀ ਕੈਂਡੀਡੇਟਸ ਨੂੰ ਬਿਲਕੁਲ ਦੋ ਦੇਸ਼ਾਂ ਦੀ ਜੰਗ ਵਾਲੇ ਹਾਲਾਤ ਪੈਦਾ ਕਰਕੇ ਉਹਨਾਂ ਨੂੰ ਦੇਸ਼ ਦੀ ਰੱਖਿਆ ਲਈ ਫੌਜ ਵਿੱਚ ਭਰਤੀ ਹੋਣ ਦੀ ਕੋਸ਼ਿਸ਼ ਕਰਨ ਲਈ ਪ੍ਰੇਰਿਤ ਕੀਤਾ ਗਿਆ।
ਮੇਰਾ ਨਾਮ ਜੀਸੀਏ ਦਾਮਿਨੀ ਸ਼ਰਮਾ ਹੈ। ਮੈਂ ਕਪੂਰਥਲਾ ਤੋਂ ਹਾਂ, ਲੇਕਿਨ ਇਸ ਟਾਈਮ ਮੇਰੀ ਪੋਸਟਿੰਗ ਬਟਾਲਾ ਵਿੱਚ ਹੋਈ ਹੈ। ਅ, ਮੈਨੂੰ ਜੁਆਇਨ ਕੀਤੇ ਚਾਰ ਮੰਥਸ ਹੀ ਹੋਏ ਨੇ ਹਜੇ ਤੇ ਮੈਂ ਹੀ ਟ੍ਰੇਨ ਕਰ ਰਿਹਾ ਇਹਨਾਂ ਬੱਚਿਆਂ ਨੂੰ ਐਨਸੀਸੀ ਦੇ ਲਈ। ਬਹੁਤ ਸਾਰਾ ਪੀਆਈ ਸਟਾਫ ਟ੍ਰੇਨ ਕਰ ਰਿਹਾ ਹੈ। ਸਾਨੂੰ ਪਤਾ ਬਹੁਤ ਹਾਰਡ ਵਰਕ ਲੱਗ ਰਿਹਾ ਸਾਡਾ ਇਹਨਾਂ ਤੇ, ਪਰ ਇਹਨਾਂ ਦੇ ਬਹੁਤ ਐਫਰਟਸ ਨੇ ਇਹਨਾਂ, because ਅਸੀਂ ਜੇ ਪੜ੍ਹਾਉਂਦੇ ਹਾਂ ਤਾਂ ਜੇ ਬੱਚਾ ਪੜ੍ਹਨ ਵਾਲਾ ਨਹੀਂ ਹੋਊਗਾ, ਸਾਡੇ ਐਫਰਟ ਜ਼ੀਰੋ ਹੋ ਜਾਂਦੇ ਨੇ। ਬੱਚੇ ਪੜ੍ਹਨ ਵਾਲੇ ਨੇ, ਇਸ ਕਰਕੇ ਸਾਡੇ ਐਫਰਟਸ ਦਾ ਪੂਰਾ ਪੂਰਾ ਮੁੱਲ ਪਿਆ, ਜਿਹੜਾ ਕਿ ਤੁਸੀਂ ਅੱਜ ਦੇਖ ਹੀ ਲਿਆ ਹੈ ਨਾ। ਸੋ ਮੈਂ ਇਹੀ ਕਹਿਣਾ ਚਾਹੂੰਗੀ ਕਿ ਬਹੁਤ ਵਧੀਆ ਸਭ ਚੱਲ ਰਿਹਾ ਹੈ। ਫਰਸਟ ਕੈਂਪ ਹੈ, ਫਰਸਟ ਐਕਸਪੀਰੀਅੰਸ ਹੈ, ਲੇਕਿਨ ਸਭ ਬਹੁਤ ਅੱਛਾ ਚੱਲ
लिए आज हमने बच्चों को एक लेक्चर डेमोन्स्ट्रेशन दिखाया है, जिसमें इन्फेंट्री सेक्शन की जो वेरियस फॉर्मेशंस होती हैं कि किस तरह से जो इन्फेंट्री की जो एक सबसे छोटी टुकड़ी, एक सेक्शन होता है, जब वो लड़ाई के लिए जाता है, किस तरह से वो अपना डिफरेंट तरह की फॉर्मेशन अपनाता है और फाइनली जब वो अटैक करता है दुश्मन के बंकर के ऊपर, तब क्या कार्रवाई होती है, तो वो हमने दिखाने की कोशिश करी है। ये कैंप के दौरान भी हम बच्चों को हमने पूरा रूटीन ही ऐसा रखा है कि जो बच्चे आर्मी या इस तरह के करियर के लिए जाना चाहते हैं, उनको पता चले कि हमारा एक डेली रूटीन कैसा होना चाहिए। इसके लिए हमने उनको सुबह छः बजे करीब पीटी के लिए निकाल देते हैं, एक घंटे के करीब पीटी होती है। उसके बाद उनको हम ड्रिल वगैरह की तैयारी कराते हैं और शाम को हमारा इनका एक डेढ़ घंटा का different type of outdoor games भी होता है, जिसमें कि बच्चे आपस में खूब कंपटीशन भी करते हैं, तो जो कि बेसिकली आर्मी में जाने के लिए ज़रूरी चीज़ें हैं। तो बच्चे अपने आप को मजबूत बना सकते हैं ये सारी एक्टिविटी करके। साथ ही साथ अब इनका जब, क्योंकि पूरा खाने का अरेंजमेंट भी हमारा है, तो हम कोशिश करते हैं कि बच्चों को पूरे टाइम बैलेंस डाइट मिले, जो कि ये क्योंकि बढ़ते हुए बच्चे हैं, इनको एक अच्छा खाना मिले और अपना आगे के कामों के लिए, आगे के करियर के लिए ये लोग फिट बने।
ਮੈਂ ਤੇ ਆਪਣੇ ਵੱਲੋਂ ਤੇ ਇਹੀ ਮੈਸੇਜ ਦੇਣਾ ਚਾਹੁੰਦਾ ਵਾਂ ਵੀ ਜਿਹੜੇ ਨਸ਼ਾ ਵਾ, ਇਹ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਆ, ਮੁੰਡੇ ਨਵੇਂ ਨਵੇਂ ਉੱਠ ਰਹੇ ਆ, ਉਹਨਾਂ ਨੂੰ ਇਹ ਚੀਜ਼ ਤੋਂ ਦੂਰ ਹੀ ਰਹਿਣਾ ਚਾਹੀਦਾ ਵਾ। ਇਹ ਮਤਲਬ ਬਹੁਤ ਸਾਰੇ ਘਰ ਜਿਹੜੇ ਆ ਤਬਾਹ ਕਰਦਾ ਵਾ। ਇਹ ਤਾਂ ਦੇਣਾ ਚਾਹੁੰਦਾ ਮੈਂ ਕਿ ਆਰਮੀ 'ਚ ਆਓ ਵੀ ਇਹਦੇ ਵਿੱਚ ਜੋ ਵੀ ਆ ਸਾਰਾ ਕੁਝ ਬਹੁਤ ਵਧੀਆ ਆ, ਵੀ ਨਸ਼ੇ ਤੋਂ ਦੂਰ ਰੱਖਿਆ ਜਾਂਦਾ। ਬਾਕੀ ਫਿਜ਼ੀਕਲ ਮੈਂਟਲੀ ਬੰਦਾ ਫਿੱਟ ਰਹਿੰਦਾ ਆਰਮੀ ਦੇ ਵਿੱਚ ਆ ਕੇ। ਬਾਕੀ ਜੇ ਕਿਤੇ ਹੋਰ ਵੀ ਸੁਪਨਾ, ਉਹ ਆਪਣਾ ਮਤਲਬ ਜਿਸ ਹਿਸਾਬ ਨਾਲ ਉਹ ਜਿਹੜੀ ਵੀ ਨੌਕਰੀ ਲੈਣਾ ਚਾਹੁੰਦਾ ਲੈ ਸਕਦਾ, ਪਰ ਇਹ ਵੀ ਨਸ਼ੇ ਦੇ ਵੱਲ ਨਾ ਜਾਵੇ।
ਸੀਨੀਅਰ ਸੈਕੰਡਰੀ ਸਕੂਲ ਕਾਦੀਆਂ 'ਚ ਪੜ੍ਹਦੀ ਹਾਂ।
ਜੀ।
ਤੇ ਮੈਨੂੰ ਐਨ ਸੀ ਸੀ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ। ਨਾਈਨਟੀਨ ਨੂੰ ਕੈਂਪ ਸਟਾਰਟ ਹੋਇਆ, ਮੈਂ ਇੱਥੇ ਬਹੁਤ ਕੁਝ ਸਿੱਖਿਆ, ਡਿਸਿਪਲਿਨ 'ਚ ਰਹਿਣ ਦਾ ਪਤਾ ਲੱਗਦਾ ਆ। ਅਤੇ ਮੇਰਾ ਇੱਕ ਡਰੀਮ ਆ ਕਿ ਮੈਂ ਇੰਡੀਅਨ ਆਰਮੀ ਜੁਆਇਨ ਕਰਾਂ ਅਤੇ ਮੇਰੇ ਪਾਪਾ ਦਾ ਵੀ ਇਹ ਡਰੀਮ ਹੈ ਅਤੇ ਮੈਂ ਉਹ ਡਰੀਮ ਨੂੰ ਪੂਰਾ ਕਰਨਾ ਚਾਹੁੰਦੀ ਹਾਂ। ਅਤੇ ਇਹਦੇ 'ਚ ਮੈਂ ਜਦੋਂ ਆਈ ਹਾਂ ਤਾਂ ਇਹਨਾਂ ਨੇ ਮੈਨੂੰ ਐਨ ਡੀ ਏ ਦੇ ਟੈਸਟ ਬਾਰੇ ਬਹੁਤ ਕੁਛ ਪਤਾ ਲੱਗਾ ਵਾ, ਐਸ ਐਸ ਬੀ ਦੀ ਇੰਟਰਵਿਊ ਬਾਰੇ ਬਹੁਤ ਕੁਛ ਪਤਾ ਲੱਗਾ। ਮੈਂ ਇੱਥੇ ਜਿਹੜੇ ਜੀ ਐਸ ਮੈਮ ਆ, ਇਹਨਾਂ ਨਾਲ ਮੈਂ ਕੱਲ੍ਹ ਅੰਮ੍ਰਿਤਸਰ ਗਈ ਸੀ ਅਤੇ ਉੱਥੇ ਜਾ ਕੇ ਵੀ ਮੈਨੂੰ ਐਸ ਐਸ ਬੀ ਦੀ ਬਹੁਤ ਸਾਰੀ ਇਨਫੋਰਮੇਸ਼ਨ ਮਿਲੀ ਹੈ। ਮਤਲਬ ਇੱਥੇ ਇੱਕ ਟਾਈਮ ਦਾ ਪਤਾ ਲੱਗਾ ਵਾ ਕਿ ਟਾਈਮ ਕੀ ਚੀਜ਼ ਆ। ਬਾਕੀ ਇਹ ਕੈਂਪ ਵਧੀਆ ਲੱਗਾ ਦੇਖ ਕੇ।
ਨੈਚਲਦੀਪ ਕੌਰ ਆ ਤੇ ਮੈਂ ਘੁਮਾਣ ਤੋਂ ਬਿਲੋਂਗ ਕਰਦੀ ਹਾਂ।
ਘਰਾਂ ਦੀਆਂ ਉੱਚੀਆਂ ਦੀਵਾਰਾਂ ਵੀ ਹੁਣ ਚੋਰਾਂ ਦੇ ਰਾਸਤੇ ਵਿੱਚ ਰੁਕਾਵਟਾਂ ਖੜੀਆਂ ਨਹੀਂ ਕਰ ਸਕਦੀਆਂ, ਕਿਉਂਕਿ ਹੁਣ ਚੋਰ ਪੌੜੀਆਂ ਵੀ ਆਪਣੇ ਘਰੋਂ ਲੈ ਕੇ ਆਉਂਦੇ ਹਨ। ਅਜਿਹਾ ਇੱਕ ਮਾਮਲਾ ਦੇਖਣ ਨੂੰ ਮਿਲਿਆ ਬਟਾਲਾ ਦੇ ਪਹਾੜੀ ਗੇਟ ਇਲਾਕੇ ਵਿੱਚ, ਜਿੱਥੇ ਇੱਕ ਐਨ ਆਰ ਆਈ ਦੇ ਘਰ ਬੀਤੀ ਰਾਤ ਚੋਰ ਚੋਰੀ ਕਰਨ ਆਏ। ਜਦੋਂ ਤਾਲਾ ਨਾ ਟੁੱਟਾ ਤਾਂ ਚੋਰ ਆਪਣੇ ਨਾਲ ਪੌੜੀ ਵੀ ਲੈ ਕੇ ਆਏ। ਜਦੋਂ ਪੌੜੀ ਕੰਧ ਨੂੰ ਲਗਾ ਕੇ ਚੜ੍ਹ ਗਏ ਤੇ ਦੂਸਰੇ ਪਾਸੇ ਪੌੜੀ ਸੁੱਟੀ ਤਾਂ ਉਸ ਦੀ ਆਵਾਜ਼ ਜ਼ਿਆਦਾ ਹੋਣ ਕਰਕੇ ਆਸ ਪੜੋਸ ਦੇ ਲੋਕ ਉੱਥੇ ਉੱਠ ਗਏ। ਪਰ ਜਦੋਂ ਚੋਰਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਕੋਲ ਪਿਸਟਲ ਸੀ, ਜਿਸ ਕਰਕੇ ਉਹ ਭੱਜਣ ਵਿੱਚ ਸਫਲ ਹੋ ਗਏ।
ਮੈਂ ਵਿਜੇ ਪ੍ਰਭਾਕਰ। ਇਹ ਭਾਜੀ ਇੱਥੇ ਬਹੁਤ ਮਾੜਾ ਹਾਲ ਜੇ, ਤਿੰਨ ਚਾਰ ਚਾਂਸ ਹੋ ਗਏ ਆ। ਇੱਕ ਕਾਰ ਚੁੱਕੀ ਗਈ ਹੈ ਕੱਲ੍ਹ ਪਰਸੋਂ ਜੇ, ਉਹ ਵੀ ਪਤਾ ਨਹੀਂ ਲੱਗਾ, ਗਿਆਰਾਂ ਵਜੇ ਲਾ ਗਏ ਨੇ ਤੇ ਦੋ ਢਾਈ ਵਜੇ ਨਾਲ ਆਪਣਾ ਉਹ ਵਿਚਾਰੇ ਨੇ ਦੇਖਿਆ ਉਹ ਕਾਰ ਹੀ ਨਹੀਂ ਇੱਥੇ। ਇਸ ਤੋਂ ਬਾਅਦ ਇੱਕ ਦੋ ਤਿੰਨ ਚਾਂਸ ਹੋਰ ਹੋਏ, ਇੱਕ ਘਰੋਂ ਗਹਿਣਾ ਲੈ ਗਏ ਜੇ। ਇੱਕ ਚਾਂਸ ਪਹਿਲੇ ਅਮਰੀਕਾ ਹੋਇਆ, ਅਮਰੀਕ ਸਿੰਘ ਖਾਤ ਵਾਲੇ ਨੇ, ਇੱਕ ਚਾਂਸ ਉਹਨਾਂ ਦੇ ਹੋਏ, ਉਹਨਾਂ ਗਹਿਣਾ ਪੈਸਾ ਪੂਸਾ ਕਾਫੀ ਲੈ ਗਏ ਨੇ। ਉਸ ਤੋਂ ਬਾਅਦ ਕੀ ਨਾਮ ਉਹਨਾਂ ਟੋਪੀ ਦਾ? ਤੇਜਵੀਰ ਸਿੰਘ ਮੁੰਡਾ ਵਕੀਲ ਨਾਲ ਲੱਗਾ ਦਾ, ਇੱਕ ਚਾਂਸ ਉਹਨਾਂ ਘਰ ਹੋਇਆ, ਉਹਨਾਂ ਦੇ ਵੀ ਕਾਫੀ ਵਿਚਾਰੇ ਨੁਕਸਾਨ ਹੋਇਆ। ਰੋਜ਼ ਹੀ ਕੋਈ ਨਾ ਕੋਈ ਵਾਰਦਾਤ ਹੋਣ ਡਈ ਹੈ ਜੀ ਤੇ ਪਤਾ ਨਹੀਂ ਪ੍ਰਸ਼ਾਸਨ ਕਿੱਥੇ ਬੈ- ਬੈਠਾ, ਕੋਈ ਇਹਦਾ ਧਿਆਨ ਨਹੀਂ ਜੇ। ਪਤਾ ਨਹੀਂ ਕੀ ਸਾਡਾ ਬਣਨਾ ਕੀ ਨਹੀਂ। ਇਹਦੇ ਹੱਥੋਂ ਚੀਜ਼ਾਂ ਖੋਹ ਖੋਹ ਲੋਕੀ ਲਈ ਜਾਣ ਡੇ, ਪਰ ਕੋਈ ਕੋਸ਼ਿਸ਼ ਨਹੀਂ ਹੈ, ਕੁਛ ਨਹੀਂ। ਕੱਲ੍ਹ ਆਪਣਾ ਰਾਤ ਨੂੰ ਕੋਈ ਤਿੰਨ ਕੁ ਵਜੇ ਨਾਲ ਨਾ ਆਪਣਾ ਇੱਥੇ ਪੌੜੀ ਲਾ ਕੇ ਇਸ ਘਰ ਜਾ ਕੇ ਨੇ ਤੇ ਗਲੀ ਵਿੱਚ ਕੁਝ ਬੰਦਿਆਂ ਨੇ, ਲੜਕਿਆਂ ਨੇ ਦੇਖਿਆ ਤੇ ਉਹਨਾਂ ਨੇ ਮਾੜਾ ਰੌਲਾ ਪਾਇਆ ਤੇ ਬਚਾਅ ਹੋ ਗਏ ਨੇ ਤੇ ਇੱਥੇ ਵੀ ਪਤਾ ਨਹੀਂ ਕੀ ਕਰ ਦੇਣਾ ਸੀਗਾ।
ਮੇਰਾ ਨਾਮ ਸਤਨਾਮ ਸਿੰਘ ਹੈ ਜੀ। ਹੋਇਆ ਜੀ ਕੋਈ ਵਾਕਿਆ ਕੋਈ ਤਿੰਨ ਐਵੇਂ ਜੀ, ਮੈਂ ਤੇ ਆਪਣੇ ਘਰ ਸੁੱਤਾ ਹਾਂ ਤੇ ਮੈਨੂੰ ਇੱਥੋਂ ਦਾ ਗੁਰਵਿੰਦਰਜੀਤ ਸਿੰਘ ਹੈ ਜੀ, ਉਹ ਕੋਈ ਆ ਗੱਡੀ ਆਉਂਦਾ ਜੀ ਆਪਣਾ ਚਾਰ ਸੌ ਸੱਤ ਜਿਹੜੀ ਸਵਾਰੀਆਂ ਵਾਲੀ ਉਹ ਚਲਾਉਂਦਾ। ਉਹਨੇ ਮੈਨੂੰ ਰਾਤੀ ਫੋਨ ਕੀਤਾ ਕੋਈ ਤਿੰਨ ਸਵਾ ਤਿੰਨ ਵਜੇ ਕਿ ਰੰਧਾਵਾ ਜੀ ਬਾਹਰ ਆਓ ਵੀ ਬਾਹਰ ਇੱਥੇ ਚੋਰ ਇਹਨਾਂ ਦੇ ਘਰ ਵੜੇ ਆ। ਪਰ ਜਿੰਨਾ ਚਿਰ ਨੂੰ ਮੈਂ ਆ ਗਿਆ ਘਰੋਂ ਬਾਹਰ ਆਇਆ ਵਾਂ, ਓਨਾ ਚਿਰ ਨੂੰ ਨਿਕਲ ਗਏ ਚੋਰ, ਪੌੜੀ ਇੱਥੇ ਜਾਣ ਲੱਗੇ ਛੱਡ ਗਏ ਜੀ ਉਹ।
ਹਾਦਸਾ ਕਿਸ ਤਰ੍ਹਾਂ ਹੋਇਆ?
ਬਸ ਹਾਦਸਾ ਕਰਦੇ ਪਹਿਲਾਂ ਤੇ ਉਹ ਇੱਧਰ ਲੱਗੇ ਹੀ ਆ ਗੇਟ ਨੂੰ, ਤਾਲਾ ਤੁਲਾ ਤੋੜਿਆ ਇਹਦਾ, ਤੇ ਜਦੋਂ ਉਹ ਲੌਕ ਦੂਜਾ ਵੀ ਵਿੱਚ ਲੱਗਾ ਸੀ ਜੀ, ਦੂਸਰਾ ਜਿਹੜਾ ਅੰਦਰ ਬਾਹਰ ਲੌਕ ਹੁੰਦਾ, ਉਹ ਉਹ ਉਹਨਾਂ ਕੋਲ ਟੁੱਟਾ ਨਹੀਂ, ਉਹ ਫਿਰ ਪੌੜੀ ਦੇ ਰਾਹੀਂ ਉੱਤੋਂ ਦੀ ਚੜੇ ਜੀ। ਰੌਲਾ ਜੀ ਇੱਥੇ ਸਾਡੇ ਆਪਣੇ ਮੁਹੱਲੇ ਦਾ ਹੀ ਆ ਗੁਰਿੰਦਰਜੀਤ ਸਿੰਘ, ਤੇ ਮੁੰਡਾ ਰੰਗ ਰੋਗਨ ਦਾ ਕੰਮ ਕਰਦਾ ਜੇ ਵਿਜੇ ਕੁਮਾਰ, ਤੇ ਉਹਦੇ ਨਾਲ ਗੁਰਿੰਦਰਜੀਤ ਦੇ ਨਾਲ ਉਹਦਾ ਬੇਟਾ ਸੀ ਜੀ। ਇਹ ਤਿੰਨ ਚਾਰ ਜਣੇ ਸੀ। ਜਦੋਂ ਇਹ ਮਾੜੀ ਜਿਹੀ ਹਨੇਰੀ ਆ ਵਗੀ ਆ, ਇਹ ਆਪਣੇ ਛੱਤ ਤੇ ਸੁੱਤੇ ਸੀ, ਕਿਤੇ ਉੱਠ ਕੇ ਤੇ ਬਾਹਰ ਅੰਦਰ ਫਿਰਦੇ ਸੀ। ਉਹਨਾਂ ਨੂੰ ਸ਼ੱਕ ਪੈਣ ਦੇ ਜਦੋਂ ਇੱਧਰ ਆਏ ਆ, ਹਥਿਆਰ ਹੈਗੇ ਸੀ ਜੀ ਉਹਨਾਂ ਕੋਲ, ਪਿਸਟਲ ਸੀ ਦੋਵੇਂ ਜੀ ਉਹਨਾਂ ਕੋਲ। ਨਹੀਂ, ਕੋਈ ਗੋਲੀ ਚੱਲੀ ਨਹੀਂ। ਕੋਈ ਵੇਖੋ ਜੀ, ਬਥੇਰਾ ਸਮਾਨ ਉਹਨਾਂ ਦਾ ਕੀਮਤੀ, ਕੋਈ ਅੱਠ ਦਸ ਲੱਖ ਦੀ ਹੋ ਹੀ ਜਾਣੀ ਸੀ ਜੀ। ਕੋਈ ਇਹ ਤੇ ਮਾਮੂਲੀ ਜਿਹੀ ਗੱਲ ਆ ਜੀ ਸਮਾਨ ਹੁੰਦਾ। ਆਪ ਉਹ ਅਮਰੀਕਾ ਰਹਿੰਦੇ ਆ, ਨਾਂ ਉਹਦਾ ਹੈਗਾ ਜੀ ਭੁਪਿੰਦਰ ਸਿੰਘ ਲੰਬੜਦਾਰ, ਵਧੀਆ ਇਨਸਾਨ ਨੇ ਉਹ, ਤੇ ਬਾਹਰ ਰਹਿੰਦੇ ਨੇ ਆ, ਤੇ ਵਿਚਾਰੇ ਚਾਬੀ ਵੀ ਇੱਥੇ ਸਾਨੂੰ ਦੇ ਗਏ ਉਹ ਵੀ ਆਹ ਗੱਲ ਆ, ਪਰ ਚੋਰ ਵੇਂਦੇ ਆ ਜੀ।
ਨਕੋਦਰ ਵਿਖੇ ਚੋਰਾਂ ਦੀ ਦਹਿਸ਼ਤ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਹੈ। ਚੋਰਾਂ ਨੇ ਤਾਂ ਹੱਦ ਹੀ ਕਰ ਦਿੱਤੀ ਹੈ। ਹੁਣ ਤਾਂ ਚੋਰ ਗਰਮੀ ਦੀਆਂ ਛੁੱਟੀਆਂ ਕਾਰਨ ਬੰਦ ਪਏ ਸਕੂਲਾਂ ਨੂੰ ਵੀ ਨਿਸ਼ਾਨਾ ਬਣਾ ਰਹੇ ਹਨ। ਇਸ ਤਰ੍ਹਾਂ ਦਾ ਇੱਕ ਮਾਮਲਾ ਸਾਹਮਣੇ ਆਇਆ ਨਕੋਦਰ ਦੇ ਪਿੰਡ ਆਲੋਵਾਲ ਦੇ ਸਰਕਾਰੀ ਸਕੂਲ ਤੋਂ, ਜਿੱਥੇ ਸਕੂਲ ਵਿੱਚ ਚੋਰਾਂ ਨੇ ਦਾਖਲ ਹੋ ਕੇ ਸਕੂਲ ਵਿੱਚ ਲੱਗੇ ਸੀਸੀਟੀਵੀ ਕੈਮਰੇ ਤੋੜੇ ਤੇ ਸਕੂਲ ਦੇ ਕਮਰੇ ਵਿੱਚ ਲੱਗੀ ਐਲਸੀਡੀ ਅਤੇ ਬਾਥਰੂਮ ਵਿੱਚ ਲੱਗੀਆਂ ਪਾਣੀ ਵਾਲੀਆਂ ਟੂਟੀਆਂ ਚੋਰੀ ਕਰਕੇ ਫਰਾਰ ਹੋ ਗਏ।
ਸਕੂਲ ਦੀ ਛੁੱਟੀਆਂ ਚੱਲ ਰਹੀਆਂ ਹਨ। ਅੱਜ ਅਸੀਂ ਸਕੂਲ ਦੀ ਸਫਾਈ ਕਰਾਉਣ ਲਈ ਆਏ ਸੀ ਸਵੇਰੇ ਨੌਂ ਵਜੇ। ਜਦੋਂ ਅਸੀਂ ਆ ਕੇ ਦੇਖਿਆ ਤਾਂ ਤਾਲੇ ਟੁੱਟੇ ਹੋਏ ਸੀਗੇ, ਕੈਮਰੇ ਥੱਲੇ ਡਿੱਗੇ ਹੋਏ ਸੀਗੇ। ਅਸੀਂ ਹੋਰ ਅੱਗੇ ਗਏ ਤਾਂ ਇੱਕ ਰੂਮ ਦਾ ਤਾਲਾ ਤੋੜ ਕੇ ਐਲਈਡੀ ਚੋਰੀ ਕੀਤੀ ਗਈ, ਚਾਰ ਕੈਮਰੇ ਟੁੱਟੇ ਹੋਏ, ਸਾਰੇ ਬਾਥਰੂਮਾਂ ਦੇ ਟੂਟੀਆਂ ਭੰਨ ਤੋੜ ਕੀਤੀ ਗਈ ਆ। ਫਿਰ ਅਸੀਂ ਸੀਸੀਟੀਵੀ ਫੁਟੇਜ ਦੇਖੀ, ਉਸ ਫੁਟੇਜ ਦੇ ਵਿੱਚ ਜਿਹੜੇ ਆ ਦੋ ਸ਼ਖਸ ਜਿਹੜੇ ਕਿ ਪ੍ਰੋਪਰ ਤਰੀਕੇ ਨਾਲ ਚੋਰੀ ਕਰਦੇ ਹੋਏ ਪਾਏ ਗਏ, ਤਾਂ ਉਹਨਾਂ ਦੀ ਕਲੀਅਰ ਫੁਟੇਜ ਜਿਹੜੀ ਉਹ ਦਿਖਦੀ ਪਈ ਆ, ਜਿਹੜੀ ਅਸੀਂ ਮੌਕੇ ਤੇ ਜਿਹੜੀ ਆ ਅਸੀਂ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਜਿਹੜੀ ਹੈਂਡਓਵਰ ਕਰਤੀ ਆ, WhatsApp ਕਰਤੀ ਆ।
ਛਾਬੜਾ ਜੀ, ਪੁਲਿਸ ਆਈ ਸੀ ਮੌਕੇ ਤੇ?
ਹਾਂਜੀ, ਮੌਕੇ ਤੇ ਪੁਲਿਸ ਆਈ ਸੀਗੀ। ਅਸੀਂ ਸੌ ਨੰਬਰ ਤੇ ਕਾਲ ਕੀਤੀ ਮੈਂ ਤਾਂ ਏਐਸਆਈ ਸਰਬਜੀਤ ਜੀ ਆਏ ਸੀ, ਨਾਲ ਉਹਨਾਂ ਦੇ ਇੱਕ ਸਾਥੀ ਆਏ ਸੀਗੇ। ਉਹਨਾਂ ਨੇ ਮੌਕਾ ਦੇਖਿਆ, ਸੀਸੀਟੀਵੀ ਫੁਟੇਜ ਅਸੀਂ ਖੰਗੋਲੀ, ਤਾਂ ਜੋ ਉਹਦੇ ਵਿੱਚ ਆਇਆ ਅਸੀਂ ਉਹਨਾਂ ਨੂੰ WhatsApp ਤੇ ਭੇਜਤਾ। ਸਾਰਾ ਕੰਮ ਨਸ਼ੇ ਕਰਕੇ ਹੋ ਰਿਹਾ ਵਾ। ਮਤਲਬ ਆਪਣੀ ਜਿਹੜੀ ਨਵੀਂ ਪੀੜ੍ਹੀ ਉਹ ਨਸ਼ਿਆਂ 'ਚ ਸਾਰੀ ਉਲਝੀ ਹੋਈ ਆ। ਨਸ਼ੇ ਲਈ ਉਹਨੂੰ ਪੈਸੇ ਚਾਹੀਦੇ ਆ, ਉਹ ਲੱਭਦੇ ਆ। ਹੁਣ ਪਿੱਛੇ ਜੇ ਦਸ ਪੰਦਰਾਂ ਦਿਨ ਪਹਿਲਾਂ ਇਸੇ ਸਕੂਲ 'ਚ, ਮੇਰੇ ਸਕੂਲ 'ਚ ਲਾਇਬ੍ਰੇਰੀ ਵਿੱਚੋਂ ਅੱਸੀ ਹਜ਼ਾਰ ਦੀਆਂ ਲਗਭਗ ਕਿਤਾਬਾਂ ਚੋਰੀ ਕੀਤੀਆਂ ਗਈਆਂ। ਹੁਣ ਦੱਸੋ, ਉਹਨਾਂ ਨੇ ਪੜ੍ਹਨੀਆਂ ਤਾਂ ਹੈ ਨਹੀਂ, ਉਹਨਾਂ ਨੇ ਰੱਦੀ ਵੇਚਣੀ ਆ। ਮਤਲਬ ਕਿ ਨਸ਼ੇ ਦੀ ਮਾਰ ਕਰਕੇ ਸਾਡਾ ਜਿਹੜਾ ਨੁਕਸਾਨ ਹੋ ਰਿਹਾ ਵਾ। ਬਟ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਵਾਂ, ਜਿੱਦਾਂ ਕਿ ਅਸੀਂ ਸੀਸੀਟੀਵੀ ਫੁਟੇਜ ਖੰਗਾਲੀ ਤਾਂ ਉਹਦੇ ਵਿੱਚ ਦੋ ਬੰਦੇ ਕਲੀਅਰ ਪਿਕਚਰ ਤੁਹਾਨੂੰ ਅਸੀਂ ਦਿਖਾਵਾਂਗੇ, ਇਹਦੇ ਵਿੱਚ ਉਹ ਕਲੀਅਰ ਫੋਟੋ ਦਿਖ ਰਹੀ ਆ। ਤੋਂ ਮੇਰੇ ਹਿਸਾਬ ਨਾਲ ਹੁਣ ਫੜਨਾ ਬੜਾ ਸੌਖਾ ਵਾ। ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਜਲਦ ਤੋਂ ਜਲਦੀ ਇਹਨਾਂ ਨੂੰ ਫੜਿਆ ਜਾਵੇ ਤੇ ਆਰੋਪੀਆਂ ਨੂੰ ਸਜ਼ਾ ਦਿੱਤੀ ਜਾਵੇ।
ਇੱਕ ਪਾਸੇ ਜਿੱਥੇ ਸਰਕਾਰ ਨਸ਼ਿਆਂ ਨੂੰ ਲੈ ਕੇ ਐਕਸ਼ਨ ਮੋਡ ਵਿੱਚ ਹੈ, ਉੱਥੇ ਕਪੂਰਥਲਾ ਦੇ ਪਿੰਡ ਹਮੀਰਾ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਨੌਜਵਾਨ ਸ਼ਰਾਬ ਪੀ ਕੇ ਬੇਹੋਸ਼ੀ ਦੀ ਹਾਲਤ ਵਿੱਚ ਸੜਕ ਦੇ ਵਿਚਕਾਰ ਖੜਾ ਦਿਖਾਈ ਦੇ ਰਿਹਾ ਹੈ। ਕਪੂਰਥਲਾ ਦਾ ਪਿੰਡ ਜੋ ਕਿ ਨਸ਼ਾ ਤਸਕਰੀ ਲਈ ਬਦਨਾਮ ਹੈ। ਦੇਖਣਾ ਇਹ ਹੋਵੇਗਾ ਕਿ ਪੁਲਿਸ ਇਸ ਵੀਡੀਓ ਤੇ ਕੋਈ ਕਾਰਵਾਈ ਕਰਦੀ ਹੈ ਜਾਂ ਫਿਰ ਨਹੀਂ। ਪਿਛਲੇ ਦਿਨੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਯੋਗਾ ਕਰਨ ਵਾਲੀ ਲੜਕੀ ਦੀ ਜਿਹੜੀ ਫੋਟੋ ਵਾਇਰਲ ਹੋਈ ਸੀ, ਉਸ ਨੂੰ ਲੈ ਕੇ ਕਾਫੀ ਵਿਵਾਦ ਛਿੜ ਗਿਆ ਹੈ। ਸ਼੍ਰੋਮਣੀ ਕਮੇਟੀ ਵੱਲੋਂ ਲੜਕੀ ਦੇ ਉੱਤੇ ਐਫ ਆਈ ਆਰ ਦਰਜ ਕਰਵਾਈ ਗਈ ਸੀ ਤੇ ਅੱਜ ਲੜਕੀ ਦਾ ਇੱਕ ਹੋਰ ਵੀਡੀਓ ਸਾਹਮਣੇ ਆਇਆ, ਜਿਸ ਵਿੱਚ ਉਸਨੇ ਸ਼੍ਰੋਮਣੀ ਕਮੇਟੀ ਨੂੰ ਐਫ ਆਈ ਆਰ ਵਾਪਸ ਲੈਣ ਲਈ ਕਿਹਾ ਹੈ। ਉਸ ਲੜਕੀ ਦਾ ਅਰਚਨਾ ਮਕਵਾਨਾ ਨੇ ਕਿਹਾ ਹੈ ਕਿ ਜੇਕਰ ਸ਼੍ਰੋਮਣੀ ਕਮੇਟੀ ਨੇ ਐਫ ਆਈ ਆਰ ਵਾਪਸ ਨਾ ਲਈ ਤਾਂ ਉਸ ਤੇ ਲੀਗਲ ਟੀਮ ਉਸ ਵੱਲੋਂ ਸ਼੍ਰੋਮਣੀ ਕਮੇਟੀ ਨਾਲ ਲੜਾਈ ਕਰਨ ਨੂੰ ਤਿਆਰ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਬਾਰ ਸਾਹਿਬ ਆਸਥਾ ਦਾ ਕੇਂਦਰ ਹੈ। ਵੱਖ-ਵੱਖ ਧਰਮਾਂ ਦੇ ਲੋਕ ਇੱਥੇ ਆਉਂਦੇ ਨੇ। ਐਵਰੇਜ ਜੇ ਲਾਈ ਜਾਵੇ ਤਾਂ ਤੀਹ ਲੱਖ ਦੇ ਕਰੀਬ ਇੱਕ ਮਹੀਨੇ ਦੇ ਵਿੱਚ ਜਿਹੜੇ ਯਾਤਰੂ ਇੱਥੇ ਦਰਸ਼ਨ ਕਰਨ ਆਉਂਦੇ ਨੇ। ਤੇ ਇਹ ਵੀ ਵਿਲੱਖਣ ਗੱਲ ਹੈ ਕਿ ਦੁਨੀਆ ਦੇ ਕੋਨੇ-ਕੋਨੇ ਵਿੱਚੋਂ ਵੱਖ-ਵੱਖ ਧਰਮਾਂ ਦੇ ਲੋਕ, ਵੱਖ-ਵੱਖ ਮਜ਼ਹਬਾਂ ਦੇ ਲੋਕ, ਵੱਖ-ਵੱਖ ਜਾਤਾਂ ਦੇ ਲੋਕ ਇੱਥੇ ਆਉਂਦੇ ਨੇ। ਤੇ ਇਹ ਜਿਹੜਾ ਜਿਹੜਾ ਪ੍ਰਬੰਧ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਇਹਨਾਂ ਨੂੰ ਪੂਰਾ ਸਨਮਾਨ ਤੇ ਸਤਿਕਾਰ ਦਿੰਦਾ। ਇਹ ਇਸ ਘਰ ਦੀ ਮਰਜ਼ਾਦਾ ਜਾਂ ਇਸ ਘਰ ਦੀ ਰਵਾਇਤ ਹੈ। ਸੋ ਉਹਦੇ ਵਿੱਚ ਵੱਡੀ ਗਿਣਤੀ ਵਿੱਚ ਹਿੰਦੂ ਭਰਾ ਵੀ ਆਉਂਦੇ ਨੇ ਤੇ ਹੋਰ ਵੀ ਬਹੁਤ ਸਾਰੇ ਆਉਂਦੇ ਨੇ। ਉਹ ਸਾਰੇ ਇਸ ਗੱਲ ਨੂੰ ਸਮਝ ਕੇ ਆਉਂਦੇ ਆ ਕਿ ਇਹ ਜਿਹੜੀ ਯਾਤਰਾ ਵਾ, ਇਹ ਯਾਤਰਾ ਇੱਕ ਧਾਰਮਿਕ ਸਥਾਨ ਦੀ ਯਾਤਰਾ, ਤੇ ਉਹ ਬੜਾ ਬਖੂਬੀ ਸਮਝਦੇ ਆ, ਕਿਉਂਕਿ ਇਸ ਗੱਲ ਦਾ ਮੈਨੂੰ ਬਹੁਤ ਜ਼ਿਆਦਾ ਮੈਂ ਮੈਂ ਸਮਝਦਾ ਕਿ ਐਕਸਪੀਰੀਅੰਸ ਆ ਕਿ ਮੈਂ ਉਹਨਾਂ ਨੂੰ ਮਿਲਦਾ ਰਹਿੰਦਾ, ਕਿ ਉਹਨਾਂ ਨੂੰ ਪਤਾ ਹੁੰਦਾ ਕਿ ਇੱਕ ਧਾਰਮਿਕ ਸਥਾਨ ਦੀ ਮਰਜ਼ਾਦਾ ਦਾ ਕੀ ਖਿਆਲ ਹੁੰਦਾ, ਉਸ ਨੂੰ ਉਹ ਲੈ ਕੇ ਚੱਲਦੇ ਆ। ਸੋ ਰਹੀ ਗੱਲ ਪਿਛਲੇ ਦਿਨਾਂ 'ਚ ਇੱਕ ਜਿਹੜੀ ਲੜਕੀ ਆ ਅਰਚਨਾ, ਉਹ ਉਸਨੇ ਇੱਕ ਨਵਾਂ ਵਿਵਾਦ ਪੈਦਾ ਕੀਤਾ, ਜਿਹਦੇ ਬਾਰੇ ਇਹ ਗੱਲ ਕਲੀਅਰ ਹੋ ਚੁੱਕੀ ਆ, ਮੈਂ ਵਿਸਥਾਰ ਦੇਣ ਦੀ ਲੋੜ ਨਹੀਂ, ਕਿ ਉਹ ਇੱਥੇ ਸਿਰਫ ਤੇ ਸਿਰਫ ਆਪਣੀ ਫੋਟੋ ਸ਼ੂਟ ਕਰਨ ਵਾਸਤੇ ਆਈ ਸੀ, ਉਹ ਨਤਮਸਤਕ ਹੋਣ ਵਾਸਤੇ ਨਹੀਂ ਆਈ। ਇਹ ਗੱਲ ਮੈਂ ਨਹੀਂ ਕਹਿ ਰਿਹਾ ਜਾਂ ਪ੍ਰਬੰਧ ਨਹੀਂ ਕਹਿ ਰਿਹਾ, ਇਹ ਸਾਰੇ ਚੈਨਲ ਇਸ ਗੱਲ ਲਈ ਜਿਹੜੇ ਆ ਸਹਿਮਤ ਨੇ ਤੇ ਲੋਕ ਸਹਿਮਤ ਨੇ। ਸੋ ਉਸ ਦਾ ਉਸ ਤੋਂ ਬਾਅਦ ਉਹਨੇ ਇੱਕ ਨਵਾਂ ਵਿਵਾਦ ਪੈਦਾ ਕੀਤਾ ਤੇ ਜਿਹੜਾ ਉਹਨੇ ਸੋਸ਼ਲ ਮੀਡੀਆ ਤੇ ਪਾਇਆ, ਤੇ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਉਂਕਿ ਸਿੱਖਾਂ ਦੀ ਸੰਸਥਾ ਹੈ ਤੇ ਗੁਰੂ ਨਾਨਕ ਨਾਮ ਲੇਵਾ ਸੰਗਤ ਦਾ ਸਹਿਯੋਗ ਹੈ, ਤਾਂ ਉਹਨਾਂ ਵੱਲੋਂ ਇੱਕ ਵੱਡਾ ਇਤਰਾਜ਼ ਆਇਆ ਕਿ ਕਿਸੇ ਨੂੰ ਵੀ ਕਿਸੇ ਧਾਰਮਿਕ ਸਥਾਨ ਦੀ ਮਰਜ਼ਾਦਾ ਦਾ ਖਿਆਲ ਰੱਖਣਾ ਚਾਹੀਦਾ ਤੇ ਉਹਦੀ ਉਲੰਘਣਾ ਨਹੀਂ ਕਰਨੀ ਚਾਹੀਦੀ। ਜਿਸ ਗੱਲ ਤੇ ਅਰਚਨਾ ਨੇ ਇਹ ਗੱਲ ਕੀਤੀ ਹੈ ਤੇ ਉਹਦੇ ਖਿਲਾਫ ਅਸੀਂ ਇੱਕ ਰਿਪੋਰਟ ਦਿੱਤੀ ਹੈ। ਗੱਲ ਕਲੀਅਰ ਕਰ ਦਈਏ ਕਿ ਇੱਕ ਦਿਨ ਦਾ ਇੱਕ ਲੱਖ ਯਾਤਰੂ ਇੱਥੇ ਆਉਂਦਾ, ਜੋ ਸਤਿਕਾਰ ਸਾਡੇ ਮਨਾਂ 'ਚ ਉਹਨਾਂ ਲਈ ਹੈ ਉਹੀ ਸਤਿਕਾਰ ਅਰਚਨਾ ਦੇ ਲਈ ਵੀ ਹੈ, ਅੱਜ ਵੀ ਹੈ, ਕੋਈ ਗੱਲ ਨਹੀਂ। ਪਰ ਜਿਹੜੀ ਉਹਨੇ ਅਵਹੇਲਣਾ ਕੀਤੀ ਹੈ ਉਹਦੇ ਲਈ ਅਸੀਂ ਲਿਖਤੀ ਰੂਪ ਵਿੱਚ ਪ੍ਰਸ਼ਾਸਨ ਨੂੰ ਦਿੱਤਾ, ਜਿਹੜਾ ਕਿ ਸਾਡਾ ਫਰਜ਼ ਬਣਦਾ ਦੇਣਾ। ਸੋ ਇਸ ਕਰਕੇ ਉਸ ਤੋਂ ਬਾਅਦ ਅਰਚਨਾ ਜਿਹੜੀ ਆ ਇਹ ਇੱਕ ਮਾਫੀ ਮੰਗਦੀ ਆ। ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਜਾਣੇ ਜਾਂ ਅਣਜਾਣੇ ਦੇ ਵਿੱਚ ਕੀ ਫਰਕ ਹੁੰਦਾ। ਇਹਨਾਂ ਦੀ ਜਿੰਨੀ ਵੀ ਕਾਰਵਾਈ ਸੀ ਉਹ ਸਾਰੀ ਜਾਣੇ ਦੇ ਵਿੱਚ ਸੀ, ਕਿਉਂਕਿ ਇਹ ਪੜ੍ਹੇ ਲਿਖੇ ਨੇ, ਇੱਕ ਵਕੀਲ ਨੇ, ਉਮਰ ਬਿਆਲੀ ਸਾਲ ਦੇ ਕਰੀਬ ਇਹਨਾਂ ਦੀ ਉਮਰ ਆ। ਸੋ ਬੜੇ ਲੰਬੇ ਸਮੇਂ ਤੋਂ ਇਹ ਆਪਣੇ ਸੋਸ਼ਲ ਮੀਡੀਆ ਤੇ ਆਪਣੇ ਆਪ ਨੂੰ ਸਰਗਰਮ ਰੱਖਦੇ ਆ।
ਪਰ ਐਤਕੀ ਦਾ ਜਿਹੜਾ ਸੋਸ਼ਲ ਮੀਡੀਆ, ਇਹਨਾਂ ਨੇ ਧਰਮ ਦੀ ਅਵਗਿਆ ਕਰਕੇ ਆਪਣੇ ਆਪ ਨੂੰ ਉਭਾਰਨ ਦੀ ਕੋਸ਼ਿਸ਼ ਕੀਤੀ ਹੈ, ਜਿਹੜੀ ਮੈਂ ਸਮਝਦਾ ਕੋਈ ਵੀ ਧਰਮ ਨਾਲ ਸੰਬੰਧਿਤ ਵਿਅਕਤੀ ਜਿਹੜਾ ਇਸ ਗੱਲ ਦਾ ਸਹਿਯੋਗ ਨਹੀਂ ਕਰਦਾ। ਹੁਣ ਇਹਨਾਂ ਨੇ ਇੱਕ ਮਾਫੀ ਮੰਗੀ ਤੇ ਮਾਫੀ ਦੇ ਵਿੱਚ ਕਿਹਾ ਕਿ ਜਿਹੜੇ ਮੈਨੂੰ ਬਲਾਤਕਾਰ ਤੇ ਮੈਨੂੰ ਕਤਲ ਦੀ ਆ ਰਹੀ ਆ। ਅਸੀਂ ਇਹਨਾਂ ਨੂੰ ਹੱਥ ਜੋੜ ਕੇ ਕਿਹਾ ਕਿ ਕਿ ਅਰਚਨਾ ਜੀ, ਤੁਸੀਂ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਧਮਕੀ ਦਿੱਤੀ ਆ, ਕਿਉਂਕਿ ਸਿੱਖ ਜਿਹੜਾ ਵਾ ਇਸ ਤਰ੍ਹਾਂ ਦੇ ਕੰਮ ਵਿੱਚ ਨਹੀਂ ਪੈਂਦਾ, ਸਿੱਖ ਦਾ ਫਲਸਫਾ, ਸਿੱਖ ਦਾ ਗੁਰੂ ਇਹ ਨਹੀਂ ਕਹਿੰਦਾ ਕਿਸੇ ਔਰਤ ਦੇ ਖਿਲਾਫ ਉਹਨੂੰ ਮਾਰਨਾ, ਕਿਸੇ ਵੀ ਕੀ ਨਾ ਗਊ ਗਰੀਬ ਦੀ ਰਾਖੀ ਕਰਨਾ ਸਾਡਾ ਫਰਜ਼ ਆ। ਸੋ ਜਿਹੜੇ ਤੁਹਾਨੂੰ ਮਾੜਾ ਭਾਰੀ ਭਾਸ਼ਾ ਵਰਤਦੇ ਆ, ਤੁਹਾਨੂੰ ਬਲਾਤਕਾਰ ਕਰਨ ਦੀ ਧਮਕੀ ਦਿੰਦੇ ਆ, ਉਹਨਾਂ ਦੇ ਖਿਲਾਫ ਕਾਨੂੰਨੀ ਚਾਰਾਜੋਈ ਕਰੋ, ਜਿਹੜੀ ਕਿ ਕਰਨੀ ਚਾਹੀਦੀ ਆ, ਪਰ ਉਹਨਾਂ ਨੇ ਅੱਜ ਤੱਕ ਨਹੀਂ ਕੀਤੀ ਕਿਉਂਕਿ ਉਸ ਪਾਸੇ ਜਾਣਾ ਨਹੀਂ ਚਾਹੁੰਦੇ। ਸਾਨੂੰ ਕਲੀਅਰ ਹੋ ਗਿਆ ਕਿ ਉਹ ਇਸ ਕਰਕੇ ਕਹਿ ਰਹੇ ਨੇ ਕਿ ਉਹਨਾਂ ਨੂੰ ਇਸ ਗੱਲ ਤੇ ਫੇਮ ਮਿਲੀ, ਇਸ ਗੱਲ ਨੂੰ ਭੜਕਾਹਟ ਪੈਦਾ ਕਰ ਰਹੇ ਨੇ। ਜਿਹਦੇ ਵਿੱਚ ਬਾਹਲੀ ਖਤਰਨਾਕ ਗੱਲ ਇਹ ਵੀ ਆ ਕਿ ਇਕੱਲੇ ਧਰਮ ਦੀ ਨਹੀਂ ਹੈ, ਇੱਥੇ ਹਿੰਦੂ ਸਿੱਖ ਦੇ ਪੱਚ ਵੀ ਪਾੜਾ ਪਾਉਣ ਦੀ ਉਹ ਵੱਡੀ ਕੋਸ਼ਿਸ਼ ਕਰ ਰਹੇ ਆ। ਪਰ ਮੈਂ ਇੱਥੇ ਸਤਿਕਾਰ ਦਿੰਦਾ, ਸਨਮਾਨ ਦਿੰਦਾ, ਬਹੁਤ ਵੱਡੀ ਗਿਣਤੀ ਵਿੱਚ ਸਾਰੇ ਧਰਮਾਂ ਦੇ ਲੋਕਾਂ ਨੇ ਇਸ ਕਾਰਜ ਨੂੰ ਮਾੜਾ ਕਿਹਾ, ਇਸ ਗੱਲ ਤੇ ਨਿੰਦਿਆ ਕੀਤੀ ਹੈ। ਪਰ ਮੈਂ ਹੁਣ ਦੇਖ ਰਿਹਾ ਕਿ ਅੱਜ ਜਿਹੜੀ ਨਵੀਂ ਉਹਨਾਂ ਨੇ ਪਾਈ ਆ ਪੋਸਟ, ਉਹਦੇ ਵਿੱਚ ਉਹਨਾਂ ਨੇ ਧਮਕੀ ਦਿੱਤੀ ਆ ਕਿ ਜੇ ਤੁਸੀਂ ਐਫ ਆਈ ਆਰ ਨਾ ਵਾਪਸ ਲਈ ਤਾਂ ਮੇਰੀ ਟੀਮ ਜਿਹੜੀ ਆ ਆਹ ਕੁਛ ਤੇ ਆਹ ਕੁਛ ਕਰ ਦੇਗੀ। ਅਰਚਨਾ ਜੀ, ਸਾਡਾ ਕਲੀਅਰ ਕਰ ਦਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਰਚਨਾ ਦੇ ਨਾਲ ਕੋਈ ਮਾਮਲਾ ਨਹੀਂ, ਸਾਡਾ ਕੋਈ ਤੁਹਾਡੇ ਨਾਲ ਨਿੱਜੀ ਵਿਰੋਧ ਨਹੀਂ। ਤੁਸੀਂ ਜਿਹੜਾ ਕੁਛ ਕੀਤਾ ਉਸ ਗੱਲ ਲਈ ਅਸੀਂ ਪ੍ਰਸ਼ਾਸਨ ਨੂੰ ਅਰਜ਼ੀ ਦਿੱਤੀ, ਪ੍ਰਸ਼ਾਸਨ ਨੇ ਉਸ ਦੇ ਖਿਲਾਫ ਧਾਰਾ ਲਾਈ, ਪ੍ਰਸ਼ਾਸਨ ਉਹ ਤੁਹਾਨੂੰ ਸੱਦ ਰਿਹਾ। ਤੁਸੀਂ ਕਾਨੂੰਨ ਦੇ ਜਾਣਕਾਰ ਹੋ, ਬੇਲੋੜਾ ਵਿਵਾਦ ਪੈਦਾ ਕਰਕੇ ਤੁਸੀਂ ਆਪਣੀ ਫੇਮ ਲੈਣਾ ਚਾਹੁੰਦੇ ਹੋ। ਅਸਲ ਗੱਲ ਇਹੋ ਹੀ ਆ ਜਿਹੜੀ ਦਿਖਾਈ ਦੇ ਰਹੀ ਆ। ਤੁਹਾਡੇ ਨਾਲ ਕੁਝ ਸ਼ਕਤੀਆਂ ਵੀ ਜੁੜ ਗਈਆਂ ਨੇ ਜਿਹੜੀਆਂ ਕਿਸੇ ਨਾ ਕਿਸੇ ਢੰਗ ਨਾਲ ਸਿੱਖਾਂ ਨੂੰ, ਸਿੱਖਾਂ ਦੇ ਧਾਰਮਿਕ ਸਥਾਨ ਨੂੰ ਟਰੋਲ ਕਰਨ ਦਾ ਯਤਨ ਕਰ ਰਹੀਆਂ ਨੇ, ਜਿਹੜੀ ਗੱਲ ਹੁਣ ਅਸੀਂ ਮਹਿਸੂਸ ਕਰ ਰਹੇ ਹਾਂ। ਸੋ ਤੁਹਾਨੂੰ ਇਹ ਗੱਲ ਦੱਸ ਦਈਏ ਕਿ ਸਾਡਾ ਨਿੱਜੀ ਮਸਲਾ ਨਹੀਂ ਹੈ ਤੇ ਪ੍ਰਸ਼ਾਸਨ ਨੇ ਆਪਣੀ ਕਾਰਵਾਈ ਕਰਨੀ ਕਰਨੀ ਆ। ਸੋ ਪਰ ਮੈਂ ਇੱਕ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਫੇਮ ਬਹੁਤ ਖੱਟਿਆ ਹੋਵੇਗਾ, ਬਹੁਤ ਕੁਝ ਕੀਤਾ ਹੋਵੇਗਾ, ਪਰ ਤੁਹਾਡੇ ਮਾਤਾ ਪਿਤਾ ਨੂੰ ਮੈਂ ਇਹ ਅਪੀਲ ਕਰਦਾ ਕਿ ਉਹ ਤੁਹਾਨੂੰ ਸੰਸਕਾਰ ਦੇਣ, ਕਿਉਂਕਿ ਇਹ ਦੇਸ਼ ਜਿਹੜਾ ਵਾ ਇਹ ਧਾਰਮਿਕ ਸੰਸਕਾਰੀ ਦੇਸ਼ ਆ। ਰੱਬ ਦੇ ਘਰ ਨਾਲ ਜਾਂ ਰੱਬ ਨਾਲ ਮੱਥਾ ਲਾਉਣ ਵਾਲੇ ਦੀ ਹਸ਼ਰ ਕੀ ਹੁੰਦਾ, ਇਹ ਚੰਗਾ ਨਹੀਂ ਹੁੰਦਾ। ਮੇਰੇ ਮਨ ਦੇ ਵਿੱਚ ਇੱਕ ਡਰ ਤੇ ਇੱਕ ਭੈ ਪੈਦਾ ਹੋਇਆ। ਮੈਂ ਉਸ ਗੱਲ ਨੂੰ ਨਹੀਂ ਕਹਿਣਾ ਚਾਹੁੰਦਾ ਕਿ ਰੱਬ ਦੀ ਮਾਰ ਜਿਹੜੀ ਵਗਦੀ ਆ ਫਿਰ ਬੰਦਾ ਉਸ ਤੋਂ ਬਾਅਦ ਉਹਦਾ ਕੋਈ ਹੋਰ ਰਸਤਾ ਨਹੀਂ ਹੁੰਦਾ। ਤੁਸੀਂ ਰੱਬ ਦੇ ਘਰ ਨਾਲ ਮੱਥਾ ਨਾ ਲਾਓ। ਜੇ ਤੁਹਾਡੇ ਮਨ ਦੇ ਅੰਦਰ ਕੋਈ ਮਾਫੀ ਦੀ ਗੱਲ ਆ ਤਾਂ ਖੁੱਲ੍ਹੇ ਦਿਲ ਨਾਲ ਰੱਬ ਦੇ ਘਰ ਆ ਕੇ ਤੁਸੀਂ ਇਹ ਗੱਲ ਕਰ ਸਕਦੇ ਹੋ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਤੇ ਉਂਗਲ ਲਾ ਕੇ ਉਹਨੂੰ ਦੂਈ ਦਵੈਤ ਦੇ ਦਾ ਉਹਨੂੰ ਕਹਿੰਦੇ ਹੁੰਦੇ ਆ ਲੰਛਣ ਲਾ ਕੇ ਤੁਸੀਂ ਇਸ ਪ੍ਰਬੰਧ ਨੂੰ ਬਦਨਾਮ ਕਰਨਾ ਚਾਹੁੰਦੇ ਹੋ, ਜਿਹੜਾ ਕਿ ਨਹੀਂ ਹੋ ਸਕਦਾ, ਕਿਉਂਕਿ ਇਸ ਪ੍ਰਬੰਧ ਦੇ ਵਿੱਚ ਜੋ ਸਨਮਾਨ ਤੇ ਮਾਣ ਕੁੱਲ ਦੁਨੀਆ ਦੇ ਅੰਦਰ ਧਰਮ ਦੇ ਲੋਕਾਂ ਨੂੰ ਮਿਲਦਾ, ਉਹ ਕਦੇ ਹੋਰ ਨਹੀਂ ਮਿਲਦਾ। ਇਹ ਸਾਨੂੰ ਇਸ ਗੱਲ ਦਾ, ਅਸੀਂ ਇਸ ਗੱਲ ਦਾ ਮਾਣ ਵੀ ਕਰਦੇ ਹਾਂ। ਇਹ ਗੁਰੂ ਦਾ ਦਿੱਤਾ ਸਿਧਾਂਤ ਹੈ, ਗੁਰੂ ਦੀ ਦਿੱਤੀ ਮਰਯਾਦਾ। ਸੋ ਕੰਗਣਾ ਜੀ, ਬੇਲੋੜਾ ਸ਼੍ਰੋਮਣੀ ਕਮੇਟੀ ਨਾਲ ਟਕਰਾਅ ਕਰਨ ਦੀ ਲੋੜ ਨਹੀਂ, ਨਾ ਸਾਡਾ ਕੋਈ ਮਕਸਦ ਹੈ ਕਿ ਤੁਹਾਡੇ ਨਾਲ ਟਕਰਾਅ ਕੀਤਾ ਜਾਵੇ। ਤੁਸੀਂ ਜਿਹੜੀ ਇਹ ਫੇਮ ਲੈਣਾ ਚਾਹੁੰਦੇ ਹੋ, ਇਹ ਧਰਮ ਦੇ ਖੇਤਰ ਦੇ ਧਰਮ ਦੀ ਮਰਯਾਦਾ ਨੂੰ ਉਲੰਘਣਾ ਕਰਕੇ ਲੈਣਾ ਚਾਹੁੰਦੇ ਹੋ, ਜਿਹੜੀ ਕਿ ਮੈਂ ਸਮਝਦਾ ਕਿ ਚੰਗੀ ਨਹੀਂ। ਬਹੁਤ ਲੋਕਾਂ ਨੇ ਤੁਹਾਨੂੰ ਅਕਲ ਵੀ ਦਿੱਤੀ ਹੋਣੀ ਆ, ਉਹਨਾਂ ਦੀ ਗੱਲ ਤੁਸੀਂ ਸੁਣ ਲਓ ਤੇ ਇਸ ਮਾਮਲੇ ਨੂੰ ਸ਼੍ਰੋਮਣੀ ਕਮੇਟੀ ਕਿਤੇ ਵੀ ਵਧਾਉਣਾ ਨਹੀਂ ਚਾਹੁੰਦੀ। ਨਾ ਅਸੀਂ ਕਿਸੇ ਨੂੰ ਨਜਾਇਜ਼ ਕਿਸੇ ਤੇ ਇਲਜ਼ਾਮ ਲਾਉਂਦੇ ਆ, ਨਾ ਕਿਸੇ ਖਿਲਾਫ ਕਾਰਵਾਈ ਕਰਦੇ ਆ। ਕਾਨੂੰਨ ਨੇ ਜੋ ਕਾਰਵਾਈ ਕਰਨੀ ਆ, ਤੁਸੀਂ ਕਾਨੂੰਨਦਾਨ ਹੋ, ਕਾਨੂੰਨ ਨੂੰ ਸਮਝਦੇ ਹੋ, ਉਹ ਕਾਰਵਾਈ ਕਰ ਰਿਹਾ। ਉਸ ਤੋਂ ਇਲਾਵਾ ਜੇ ਤੁਹਾਡੇ ਮਨ ਦੇ ਅੰਦਰ ਗੁਰੂ ਪ੍ਰਤੀ ਸ਼ਰਧਾ, ਸਤਿਕਾਰ, ਕੋਈ ਭੈ ਆ, ਤੇ ਤੁਸੀਂ ਉਹ ਆ ਕੇ ਗੁਰੂ ਘਰ ਆ ਕੇ ਜਦੋਂ ਵੀ ਇਸ ਗੱਲ ਲਈ ਆਪਣੀ ਮਾਫੀ ਮੰਗੋਗੇ, ਮੈਨੂੰ ਲੱਗਦਾ ਕਿ ਗੁਰੂ ਉਸ ਗੱਲ ਤੇ ਮਾਫ ਕਰ ਸਕਦਾ।
ਫਿਰੋਜ਼ਪੁਰ ਮੱਲਵਾਲ ਰੋਡ ਪਿੰਡ ਪੀਰ ਅਹਿਮਦ ਖਾਂ 'ਚ ਤੇਜ਼ ਰਫ਼ਤਾਰ ਸਕਾਰਪੀਓ ਹੇਠਾਂ ਆਉਣ ਕਾਰਨ ਪਚੱਤਰ ਸਾਲਾ ਬਜ਼ੁਰਗ ਮਹਿਲਾ ਦੀ ਮੌਤ ਹੋ ਗਈ। ਘਟਨਾ ਅੱਜ ਸਵੇਰੇ ਦਸ ਵਜੇ ਕਰੀਬ ਵਾਪਰ ਗਈ ਤੇ ਪੀੜਤ ਪਰਿਵਾਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਜ਼ੁਰਗ ਮਹਿਲਾ ਘਰ ਦੇ ਬਾਹਰ ਝਾੜੂ ਲਗਾ ਕੇ ਸਫਾਈ ਕਰ ਰਹੀ ਸੀ ਤੇ ਪਿੰਡ ਅੱਛੇ ਵਾਲੇ ਰੋਡ ਤੋਂ ਆ ਰਹੀ ਤੇਜ਼ ਰਫ਼ਤਾਰ ਸਕਾਰਪੀਓ ਨੇ ਬਜ਼ੁਰਗ ਮਹਿਲਾ ਨੂੰ ਕੁਚਲ ਦਿੱਤਾ ਤੇ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਮਿਲੀ ਜਾਣਕਾਰੀ ਮੁਤਾਬਿਕ ਸਕਾਰਪੀਓ ਚਾਲਕ ਮੌਕੇ ਤੋਂ ਫਰਾਰ ਹੋ ਗਿਆ।
ਇਹ ਪੀਰ ਅਹਿਮਦ ਖਾਂ ਆਇਆ ਜੀ।
ਪੀਰ ਅਹਿਮਦ ਖਾਨ।
ਹਾਂਜੀ।
ਕੀ ਕਰ ਰਹੇ ਮਾਤਾ?
ਇਹ ਮਾਤਾ ਬਾਹਰ ਯਾਨੀ ਕਿ ਬਾਹਰ ਮਾਂਜਾ ਝਾੜੂ ਮਾਰਦੀ ਪਈ ਸੀ ਤੇ ਉਹ ਗੱਡੀ ਆਈ ਹੈ ਬੜੀ ਤੇਜ਼, ਸਕੋਰਪੀਓ ਗੱਡੀ ਹੈ, ਗੱਡੀ ਦਾ ਵੀ ਪਤਾ ਲੱਗ ਗਿਆ ਤੇ ਉਹ ਯਾਨੀ ਕਿ ਉੱਦੀ ਟਪਾਤੀ, ਸੌ ਦੇ ਉੱਤੇ ਸਪੀਡ ਸੀ ਜਿਹੜੀ ਦੱਸਦੇ ਆ ਉੱਥੇ ਮੁੰਡੇ।
ਹੂੰ ਹੂੰ ਹਾਂ ਹੂੰ ਹੂੰ। ਲਾਪਰਵਾਹੀ ਸੀ?
ਹਾਂ, ਲਾਪਰਵਾਹੀ ਬਹੁਤ, ਨਸ਼ਾ ਨਸ਼ੇ ਨਾਲ ਧੁੱਤ ਸੀ।
ਹੂੰ ਮਾਤਾ ਜੀ,
ਅੱਗੇ ਇੱਕ ਦਿਨ ਮੁੰਡੇ ਕਿਸੇ ਹੋਰ ਦੇ ਚੜਾ ਦੇਣ ਲੱਗਾ ਸੀ ਆਹੀ ਬੰਦਾ।
ਇੱਕ ਹੀ ਬੰਦਾ ਚਲਾ ਰਿਹਾ ਸੀ?
ਹਾਂ, ਸਤੀਏ ਵਾਲੇ ਦਾ ਬੰਦਾ ਪਤਾ ਲੱਗ ਗਿਆ ਜੀ।
ਅੱਛਾ, ਇੱਕ ਹੀ ਬੰਦਾ ਚਲਾ ਰਿਹਾ ਸੀ।
ਹਾਂਜੀ।
ਠੀਕ ਹੈ, ਹੁਣ ਕਾਰਵਾਈ ਇਹਦੇ ਤੇ ਹੋਣੀ ਚਾਹੀਦੀ ਹੈ। ਬੰਦਾ ਫਰਾਰ।
ਕਾਰਵਾਈ ਫੁੱਲ ਹੋਣੀ ਚਾਹੀਦੀ ਹੈ ਜੀ, ਸਾਡਾ ਤਾਂ ਘਰ ਦਾ ਸੱਤਿਆ ਹੀ ਨਾਸ ਕਰ ਗਿਆ ਜੀ। ਘਰ ਦੇ ਤਾਂ ਬੱਚਿਆਂ ਦੇ ਇਹੀ ਮਾਤਾ ਸੀ ਵਿਚਾਰੀ ਤੇ ਇਹੀ ਉਹਨਾਂ ਨੇ ਮਾਰ ਕੇ ਸੱਟ ਗਿਆ ਤੇ।
ਸੀਸੀਟੀਵੀ ਸੀਸੀਟੀਵੀ ਵੀ ਆਈਆਂ ਤੁਹਾਡੇ ਕੋਲ ਜਿਹਦੇ ਭਾਈ ਦਾ
ਹਾਂਜੀ ਹਾਂਜੀ, ਫੋਟੋ ਇਹ ਹੀ ਆ ਜੀ ਸਾਡੇ, ਹਾਂਜੀ, ਕੈਮਰੇ 'ਚ ਜੀ।
ਕੈਮਰੇ 'ਚ? ਉਹ ਕਾਰਵਾਈ ਇਹਦੇ।
ਨਵਾਂ ਸ਼ਹਿਰ ਦੇ ਪਿੰਡ ਆਸਰੋ ਨੇੜੇ ਬੰਦਲੀ ਸ਼ੇਰ ਦਰਗਾਹ ਨੇੜੇ ਸਤਲੁਜ ਦਰਿਆ ਦੇ ਕੰਢੇ ਖੜਾ ਚੌਦਾਂ ਸਾਲਾ ਬੱਚਾ ਪਾਣੀ ਦੇ ਤੇਜ਼ ਵਹਾਅ ਵਿੱਚ ਤਿਲਕ ਕੇ ਰੁੜ ਗਿਆ ਸੀ, ਜਿਸ ਨੂੰ ਬਚਾਉਣ ਲਈ ਮਾਮੇ ਨੇ ਵੀ ਛਾਲ ਮਾਰ ਦਿੱਤੀ ਸੀ, ਪਰੰਤੂ ਪਾਣੀ ਦੇ ਤੇਜ਼ ਵਹਾਅ ਕਾਰਨ ਮਾਮਾ ਭਾਂਜਾ ਡੁੱਬ ਗਏ ਸਨ, ਜਿਸ ਦੀ ਭਾਲ ਬਹੁਤ ਕੀਤੀ ਪਰੰਤੂ ਦੋਨਾਂ ਦੀਆਂ ਲਾਸ਼ਾਂ ਨਹੀਂ ਮਿਲੀਆਂ। ਸੱਤਵੇਂ ਦਿਨ ਮਾਮੇ ਦੀ ਲਾਸ਼ ਪਿੰਡ ਓਲਿਆਪੁਰ ਸਤਲੁਜ ਦਰਿਆ ਦੇ ਵਿੱਚੋਂ ਮਿਲੀ, ਜਿਸ ਤਹਿਤ ਪਰਿਵਾਰਕ ਮੈਂਬਰਾਂ ਨੇ ਮੌਕੇ ਤੇ ਪਹੁੰਚ ਕੇ ਉਸ ਦੀ ਪਹਿਚਾਣ ਕੀਤੀ, ਜਿਸ ਤਹਿਤ ਸਦਰ ਥਾਣਾ ਬਲਾਚੌਰ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਬਲਾਚੌਰ ਦੇ ਸਰਕਾਰੀ ਹਸਪਤਾਲ ਦੀ ਮੋਰਚਰੀ ਵਿੱਚ ਪੋਸਟਮਾਰਟਮ ਲਈ ਰਖਵਾ ਦਿੱਤਾ, ਜਿਸ ਦਾ ਅੱਜ ਪੋਸਟਮਾਰਟਮ ਕਰਵਾਉਣ ਉਪਰੰਤ ਲਾਸ਼ ਨੂੰ ਵਾਰਸਾਂ ਦੇ ਹਵਾਲੇ ਕਰ ਦਿੱਤਾ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਾਜ ਕੁਮਾਰ ਹੈ ਜੀ।
ਇਹ ਜਿਹੜਾ ਅਹ, ਤੁਹਾਡੇ ਕ- ਕੀ ਲੱਗਦੇ ਸੀਗੇ ਜਿਨ੍ਹਾਂ ਦੀ ਡੈਥ ਹੋਈ ਸੀ ਇਹ ਡੁੱਬ ਕੇ?
ਮੇਰਾ ਸਾਲਾ ਸੀ ਰਮਨ ਕੁਮਾਰ, ਜਿਹਦੀ ਡੈਥ ਹੋਈ ਹੈ।
ਅੱਛਾ ਜੀ, ਹਾਂਜੀ।
ਹਾਂਜੀ।
ਤੇ ਇਹਨਾਂ ਦੀ ਲਾਸ਼ ਮਿਲ ਗਈ ਹੁਣ?
ਹਾਂਜੀ, ਕੱਲ੍ਹ ਇਹਨਾਂ ਦੀ ਲਾਸ਼ ਕੱਲ੍ਹ ਦੁਪਹਿਰ ਮਿਲ ਗਈ ਸੀ।
ਹਾਂਜੀ।
ਲਾਸ਼ ਮਿਲਣ ਤੋਂ ਬਾਅਦ ਅਸੀਂ ਪੁਲਿਸ ਨੂੰ ਰਿਪੋਰਟ ਕਰ ਦਿੱਤੀ ਸੀ। ਪੁਲਿਸ ਨੇ ਲੈ ਕੇ ਆਪਣੇ ਹਸਪੀਟਲ ਜਮ੍ਹਾਂ ਕਰਾਤੀ ਬੋਡੀ ਤੇ ਅੱਜ।
ਹੂੰ। ਪਛਾਣ ਕਰ ਲਈ ਸੀ ਤੁਸੀਂ?
ਹਾਂਜੀ, ਪਛਾਣ ਕਰ ਲਈ ਸੀਗੀ।
ਪਛਾਣ ਕਰ ਲਈ ਸੀ? ਠੀਕ ਹੈ, ਤੇ ਹੁਣ ਕੀ ਕਾਰਵਾਈ ਕੀ ਹੋ ਰਹੀ ਹੈ?
ਹੁਣ ਕਾਰਵਾਈ ਪੋਸਟਮਾਰਟਮ ਲਈ ਗਏ ਆ ਜੀ। ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਅਸੀਂ ਬੋਡੀ ਦਾ ਸੰਸਕਾਰ ਜਿਹੜਾ ਚੰਡੀਗੜ੍ਹ ਵਿਖੇ ਕਰ ਦੇਣਾ।
ਜਿਹੜੀ ਲਾਸ਼ ਦੀ।
ਮਿਤੀ ਵੀਹ ਤਰੀਕ ਨੂੰ, ਵੀਹ ਛੇ ਦੋ ਚੌਵੀ ਨੂੰ ਚੰਡੀਗੜ੍ਹ ਨਿਵਾਸੀ ਰਮਨ ਕੁਮਾਰ ਸੀਗਾ ਤੇ ਉਹਦਾ ਭਾਣਜਾ ਗੁਰਦੁਆਰਾ ਟਿੱਬੀ ਸਾਹਿਬ ਰੋਪੜ ਲਾਗੇ ਦਰਿਆ ਵਿੱਚ ਨਹਾਉਂਦੇ ਸਮੇਂ ਰੁੜ ਗਿਆ ਸੀਗੇ। ਪਤਾ ਲੱਗਾ ਕਿ ਭਾਣਜਾ ਜਿਹੜਾ ਸੀਗਾ ਇਹਨਾਂ ਦਾ ਅੰਸ਼, ਉਹ ਪਾਣੀ ਵਿੱਚ ਵਹਿ ਗਿਆ ਸੀਗਾ, ਜਿਹਨੂੰ ਉਹਦਾ ਜਿਹੜਾ ਮਾਮਾ ਸੀ ਰਮਨ ਕੁਮਾਰ, ਬਚਾਉਂਦੇ ਹੋਏ ਉਹ ਵੀ ਪਾਣੀ ਵਿੱਚ ਰੁੜ ਗਿਆ। ਤੇ ਕੱਲ੍ਹ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਪਿੰਡ ਔਲੀਆਪੁਰ ਦਰਿਆ ਦੇ ਵਿੱਚ ਇੱਕ ਡੈੱਡ ਬੋਡੀ ਹੈਗੀ ਹੈ, ਮਿਲੀ ਹੈ। ਅਸੀਂ ਮੌਕਾ 'ਤੇ ਜਾ ਕੇ ਦੇਖਿਆ ਤੇ ਸਾਨੂੰ ਪਤਾ ਲੱਗਾ ਕਿ ਡੈੱਡ ਬੋਡੀ ਇਹ ਰਮਨ ਕੁਮਾਰ ਦੀ ਹੈ। ਫਿਰ ਅਸੀਂ ਰਮਨ ਕੁਮਾਰ ਦੇ ਵਾਰਸਾਂ ਨੂੰ ਮੌਕਾ ਪਰ ਬੁਲਾਇਆ, ਜਿਨ੍ਹਾਂ ਨੇ ਇਹ ਪਹਿਚਾਣ ਕੀਤੀ ਹੈ ਕਿ ਜਿਹੜੀ ਹੈਗੀ ਹੈ।
ਜ਼ਮੀਨਾਂ ਤੋਂ ਨਾਜਾਇਜ਼ ਕਬਜ਼ਿਆਂ ਤੋਂ ਛੁਟਕਾਰਾ ਦਿਵਾਉਣ ਦਾ ਦਾਅਵਾ ਕਰਨ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਸ਼ਾਮਲਾਟ ਜ਼ਮੀਨਾਂ ਤੇ ਅੰਨ੍ਹੇਵਾਹ ਨਾਜਾਇਜ਼ ਕਬਜ਼ੇ ਕੀਤੇ ਜਾ ਰਹੇ ਨੇ ਤੇ ਕਾਗਜ਼ਾਂ 'ਚ ਹੇਰਾਫੇਰੀ ਕਰਕੇ ਇਹਨਾਂ ਜ਼ਮੀਨਾਂ ਅੱਗੇ ਵੇਚੀਆਂ ਜਾ ਰਹੀਆਂ ਹਨ। ਇਹ ਗੱਲ ਪਿੰਡ ਜੈਂਤੀ ਮਾਜਰੀ ਦੇ ਵਸਨੀਕ ਸੁੱਚਾ ਰਾਮ ਅਤੇ ਉਸਦੇ ਹੋਰ ਸਾਥੀਆਂ ਨੇ ਮੋਹਾਲੀ ਫੇਜ਼ ਦੋ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਕਹੀ।
ਜ਼ਮੀਨਾਂ ਦਾ ਮਾਮਲਾ ਲਗਭਗ ਅੱਠ ਸੌ ਏਕੜ ਜ਼ਮੀਨ ਦਾ ਮਾਮਲਾ ਹੈ। ਜਿਹੜਾ ਉਹ ਅੱਠ ਸੌ ਏਕੜ ਜ਼ਮੀਨ ਦਾ ਮਾਮਲਾ, ਅਠਤਾਲੀ ਪਚਾਨਵੇਂ ਇੰਤਕਾਲ ਇਹਨਾਂ ਨੇ ਫਰਜ਼ੀ ਤਿਆਰ ਕੀਤਾ। ਫਰਜ਼ ਫਰਜ਼ੀ ਇੰਤਕਾਲ ਤਿਆਰ ਕਰਕੇ ਉਹਦੇ 'ਚੋਂ ਜ਼ਮੀਨ ਅੱਗੇ ਤੋਂ ਅੱਗੇ ਜ਼ਮੀਨ ਵੇਚਤੀ ਹੈ, ਕਰੋੜਾਂ ਰੁਪਏ ਦੀ ਜ਼ਮੀਨ ਵੇਚਤੀ ਹੈ। ਉਹਦੀ ਵਿਜੀਲੈਂਸ ਇਨਕੁਆਇਰੀ ਵੀ ਚੱਲ ਰਹੀ ਹੈ, ਕੁਛ ਅਜੇ ਅੱਧ ਵਿਚਾਲੇ ਪਈ ਹੈ, ਠੰਡੇ ਬਸਤੇ 'ਚ ਹੈ। ਜਿਹੜੇ ਵਿਜੀਲੈਂਸ ਅਫਸਰ ਆ, ਉਹ ਸਹੀ ਤਰੀਕੇ ਨਾਲ ਇਨਕੁਆਇਰੀ ਕਰ ਨਹੀਂ ਰਹੇ। ਕਿਉਂ ਨਹੀਂ ਕਰ ਰਹੇ? ਉਹਨਾਂ ਨੂੰ ਉੱਥੇ ਫਾਰਮ ਹਾਊਸ ਦਿੱਤੇ ਹੋਏ ਨੇ ਕੱਟ ਕੇ ਇਹਨਾਂ ਨੇ, ਜਿਹੜੇ ਹੈਗੇ ਭੂ ਮਾਫੀਆ ਗੁੰਮਰਾਹ ਕੀਤਾ ਵਾ। ਕੁਛ ਜੱਜ ਸਾਹਿਬਾਨ ਵੀ ਹੈ, ਜਾ ਕੇ ਦੇਖ ਸਕਦੇ ਏਰੀਏ ਦੇ ਵਿੱਚ ਉਹਨਾਂ ਦੇ ਫਾਰਮ ਹਾਊਸ ਬਣੇ ਹੋਏ ਨੇ ਉੱਥੇ। ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਔਰ ਅੱਠ ਸੌ ਏਕੜ ਜਿਹੜਾ ਜ਼ਮੀਨ ਹੈ, ਫਰਜ਼ੀ ਹੈ, ਤਿਆਰ ਕੀਤੀ ਇਹਨਾਂ ਨੇ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।